ਦੇ ਲੈ ਕੇ ਨਾ ਪਿਛਲੇ ਪਾਸੇ ਗੇਅਰ ਬਾਕਸ ਤੱਕ ਪੂਰੀ ਸਪੋਰਟ ਆ। ਕਿਸੇ ਵੀ ਪ੍ਰਕਾਰ ਦੀ ਟਰੈਕਟਰ ਟੋਜਰ ਪਾਉਣਾ।
ਨਹੀਂ ਕਿ ਇੱਕ ਮਿੰਟ ਦੇ ਵਿੱਚ ਅਠੱਤੀ ਲੀਟਰ ਤੇਲ ਘੁਮਾਉਂਦਾ ਜੀ।
ਅਠੱਤੀ ਲੀਟਰ, ਹਾਂ, ਅਠੱਤੀ ਲੀਟਰ ਤੇਲ ਦੀ ਸਪਲਾਈ ਘਵਾਉਂਦਾ ਜੀ।
ਠੀਕ ਆ, ਠੀਕ ਹੈ ਜੀ ਬਾਈ, ਬਹੁਤ ਤੇਜ਼ ਘੁਮਾਉਂਦਾ ਮਤਲਬ।
ਤੇ ਆਲ ਫਿਲਟਰ ਦੇ ਲੋ ਕਿਤਨਾ ਸੇਫਟੀ ਵਾਲਾ ਰੱਖਿਆ ਬਾਈ।
ਹੂੰ ਬਿਲਕੁਲ, ਆਲ ਫਿਲਟਰ ਕੇ ਜੀ।
ਸਭ ਤੋਂ ਵੱਡੀ ਖਾਸੀਅਤ ਟਰੈਕਟਰ ਦੇ ਵਿੱਚ ਇਹ ਹੈ ਵੀ ਜਿਹੜੇ ਟਾਇਰ ਆਉਂਦੇ ਆ, ਇਹਨੂੰ ਐਮ ਆਰ ਐਫ ਕੰਪਨੀ ਹੀ ਟਾਇਰ ਦਿੰਦੀ ਆ, ਹੋਰ ਨਹੀਂ ਆਉਂਦਾ ਕੋਈ ਕਿਸੇ।
ਹਾਂ ਜੀ,
ਉਹ ਚੌਵੀ ਸਪੀਡਾਂ ਜੀ, ਚੌਵੀ ਸਪੀਡਾਂ ਜੀ ਆ।
ਮਤਲਬ ਕਿ ਚੌਵੀ ਸਪੀਡਾਂ, ਠੀਕ ਹੈ ਜੀ, ਓਕੇ।
ਤੇ ਨਾਲ ਪਲੱਸ ਹਾਈਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਰੋਪੜ ਖੜੇ ਆ, ਆਪਣੀ ਇੰਡੋ ਫਾਰਮ ਏਜੰਸੀ ਦੇ ਬਿਲਕੁਲ ਆਪੋਜ਼ਿਟ। ਬਲਵੰਤ ਬਾਈ ਇਹਨਾਂ ਨੇ ਕਰਤਾਰ ਟਰੈਕਟਰ ਦੀ ਏਜੰਸੀ ਲਈ ਆ ਬਾਈ, ਦੋ ਤਿੰਨ ਦਿਨ ਹੋ ਗਏ। ਤੇ ਅੱਜ ਆਪਾਂ ਨੇ ਸਾਰੇ ਟਰੈਕਟਰਾਂ ਬਾਰੇ ਜਾਣਕਾਰੀ ਦੇਣੀ ਆ। ਸਭ ਤੋਂ ਪਹਿਲਾਂ ਬਾਈ ਇਹਨਾਂ ਨੂੰ ਮੁਬਾਰਕਾਂ ਦਿੰਦੇ ਆ ਬਾਈ, ਮੁਬਾਰਕਾਂ ਬਹੁਤ ਬਹੁਤ।
ਮੁਬਾਰਕਾਂ ਵੀਰੇ ਸਾਨੂੰ ਸਾਰਾ ਜੀ, ਮੁਬਾਰਕਾਂ ਵੀਰੇ।
ਹਾਂਜੀ, ਤੇ ਬਾਈ ਨੂੰ ਤਕਰੀਬਨ ਆਪਣਾ ਲੋਕਲ ਏਰੀਆ ਅਨੰਦਪੁਰ ਸਾਹਿਬ ਇੱਧਰ ਬਹੁਤ ਵੀਰ ਜਾਣਦੇ, ਕਿਉਂਕਿ ਬਹੁਤ ਟਾਈਮ ਤੋਂ ਬਾਈ ਟਰੈਕਟਰਾਂ ਦੀ ਏਜੰਸੀਆਂ 'ਚ ਤਕਰੀਬਨ ਸਵਰਾਜ ਵਿੱਚ ਤਾਂ ਬਾਈ ਨੇ, ਮੈਂ ਕਹਿੰਦਾ ਤਕਰੀਬਨ ਬਾਈ ਕਿੰਨੇ ਸਾਲ ਕੰਮ ਕਰਿਆ ਜੀ?
ਮੈਂ ਕਹਿੰਦਾ ਕਰਿਆ ਘੱਟੋ ਘੱਟ ਮੈਂ ਅਠਾਨਵੇਂ ਸਾਲ ਤੇ ਕੰਮ ਕਰਦਾ, ਤੇ ਲਾ ਕੇ ਚਲੋ ਵੀ ਵੀ ਜਦ ਪੰਦਰਾਂ ਅਠਾਰਾਂ ਸਾਲ ਤੇ ਲਾਗੇ ਲਗਭਗ ਲਾ ਕੇ ਚਲੋ ਵੀ।
ਅਠਾਨਵੇਂ ਤੋਂ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ,
ਉਹਦੇ ਬਾਅਦ ਪਹਿਲਾਂ ਆਇਸ਼ਰ ਦੇ ਵੀ ਕਰਿਆ ਕੰਮ, ਆਇਸ਼ਰ ਟਰੈਕਟਰ 'ਚ ਕੰਮ ਕਰਿਆ ਆਪਾਂ ਨੇ।
ਠੀਕ ਹੈ ਜੀ। ਕਰਤਾਰ ਟਰੈਕਟਰ ਦੀਆਂ ਬਾਈ ਪਹਿਲੇ ਹੀ ਤੁਸੀਂ ਵੈਸੇ ਆਨਲਾਈਨ ਨੈੱਟ ਤੇ ਬਹੁਤ ਸਾਰੀਆਂ ਵੀਡੀਓ ਬਾਈ ਬਹੁਤ ਪਾਈਆਂ, ਕੰਪਨੀ ਤੋਂ ਵੀ ਦੇਖੀਆਂ ਹੋਣਗੀਆਂ।
ਬਹੁਤ ਪਾਈਆਂ, ਬਹੁਤ ਬਹੁਤ ਜ਼ਿਆਦਾ ਪਾਈਆਂ।
ਤੇ ਬਾਕੀ ਆਪਣੇ ਰੋਪੜ ਬਾਈ ਡੀਲਰਸ਼ਿਪ ਖੁੱਲੀ ਆ, ਕਿਸੇ ਦਾ ਵੀ ਟਰੈਕਟਰ ਲੈਣ ਦਾ ਮਨ ਹੋਵੇ ਜਾਂ ਕਿਸੇ ਨੇ ਦੇਖਣਾ ਹੈ, ਕੋਈ ਜਾਣਕਾਰੀ ਲੈਣੀ ਆ, ਤਾਂ ਬਾਈ ਸਾਰੇ ਮਾਡਲ ਆਪਣੇ ਕੋਲ ਬਾਈ, ਸਾਰੇ ਮਾਡਲ ਆ ਬਾਈ, ਪੰਤਾਲੀ, ਪੰਜਾਹ, ਪਚਵੰਜਾ, ਸੱਠ ਕੈਟਾਗਰੀ ਸਾਰੇ ਟਰੈਕਟਰ ਖੜੇ ਆ।
ਹਾਂਜੀ, ਸਾਰੇ ਮਾਡਲ ਆ ਵੀਰੇ ਜੀ।
ਤੇ ਬਾਈ ਪਹਿਲਾਂ ਕਿਹੜੇ ਟਰੈਕਟਰ ਬਾਰੇ ਜਾਣਕਾਰੀ ਦਈਏ?
ਆਪਾਂ ਸ਼ੁਰੂ ਕਰਦੇ ਆ ਉਨਾਹਠ ਛੱਤੀ ਤੋਂ ਜੀ।
ਉਨਾਹਠ ਛੱਤੀ ਬਾਈ, ਉਨਾਹਠ ਛੱਤੀ ਇਹਨਾਂ ਦਾ ਮੈਂ ਕਹਿੰਦਾ ਬਾਈ ਟ੍ਰੈਂਡਿੰਗ ਜ਼ਿਆਦਾ ਮਾਡਲ ਇਹੀ ਆ ਫਿਲਹਾਲ, ਹੈ ਨਾ? ਸੱਠ, ਹਾਂ, ਇਹ ਬਾਈ ਸੱਠ ਕੈਟਾਗਰੀ 'ਚ ਆ।
ਹਾਂ ਹਾਂਜੀ, ਇਹ ਸੱਠ ਕੈਟਾਗਰੀ ਆਉਂਦਾ ਜੱਗੂ ਵੀਰੇ।
ਠੀਕ ਹੈ ਜੀ।
ਹਾਂਜੀ, ਤੇ
ਤੇ ਇਹਦੇ ਬਾਰੇ ਦੱਸੋ ਬਾਈ ਟਰੈਕਟਰ 'ਚ ਕੀ ਖਾਸੀਅਤ ਹੈ ਇਹਦੇ 'ਚ?
ਖਾਸੀਅਤ ਜੱਗੂ ਵੀਰੇ ਇਹਦੇ ਵਿੱਚ ਤਾਂ ਇੱਕ ਸਭ ਤੋਂ ਵੱਡੀ ਗੱਲ ਆ, ਚਾਰ ਸਿਲੰਡਰ ਟਰੈਕਟਰ ਆ ਤੇ ਕਿਰਲੋਸਕਰ ਇੰਜਣ ਵਾਲਾ।
ਠੀਕ ਹੈ ਜੀ, ਕਿਰਲੋਸਕਰ ਇੰਜਣ 'ਚ, ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਇਕਤਾਲੀ ਸੌ ਸੱਠ ਸੀਸੀ ਦਾ ਇੰਜਣ ਹੈ ਜੋ
ਇਕਤਾਲੀ ਸੌ ਸੱਠ ਸੀਸੀ ਦਾ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ,
ਸੱਠ ਸੀਸੀ ਦਾ, ਬਹੁਤ ਪਾਵਰਫੁੱਲ ਇੰਜਣ ਹੈ ਇਹਦੇ ਵਿੱਚ। ਕਿਸੇ ਟਰੈਕਟਰ ਵਿੱਚ ਐਡਾ ਇੰਜਣ ਨਹੀਂ ਆ ਜਿੰਨਾ ਇਹਦੇ ਵਿੱਚ ਕਿਰਲੋਸਕਰ ਕੰਪਨੀ ਨੇ ਇਕਤਾਲੀ ਸੌ ਸੱਠ ਸੀਸੀ ਦਾ ਇੰਜਣ ਦਿੱਤਾ।
ਠੀਕ ਹੈ ਜੀ।
ਤੇ ਦੂਸਰੇ ਨੰਬਰ ਤੇ ਨਾਲ ਇਹਦੇ ਸਪੋਰਟ ਬਹੁਤ ਵਧੀਆ ਲਾਈ ਵੀ, ਦੇਖੋ ਕਿੰਨੀ ਤਕੜੀ ਸਪੋਰਟ ਲਾਈ ਵੀ ਆ।
ਬਾਈ ਦਿਖਾ ਦੇ ਮਾੜਾ ਜਿਹਾ ਨੇੜੇ ਆ ਕੇ।
ਇਹਨੂੰ ਇੰਜਣ ਦੇ ਲੈ ਕੇ ਨਾ ਪਿਛਲੇ ਪਾਸੇ ਗੇਅਰ ਬਾਕਸ ਤੱਕ ਪੂਰੀ ਸਪੋਰਟ ਆ। ਕਿਸੇ ਵੀ ਪ੍ਰਕਾਰ ਦੀ ਟਰੈਕਟਰ ਟੋਜਰ ਪਾਉਣਾ ਜਾਂ ਟਰੈਕਟਰ ਕੋਈ ਉੱਠਦਾ ਜਮਾਂ ਹੀ ਇਸ ਮੇਂ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਕਿਸੇ ਪਾਸੇ ਨੂੰ ਵੀ ਮਾੜਾ ਮੋਟਾ ਹਿਲ ਜੁਲ ਕਰ ਜਾਵੇ ਜੀ।
ਠੀਕ ਹੈ ਜੀ।
ਤੇ
ਬਾਕੀ ਬਾਈ ਇੱਕ ਗੱਲ ਹੈਗੀ ਆ, ਜਿਵੇਂ ਪੇਂਟ ਪੂੰਟ ਦੀ ਕੁਆਲਿਟੀ ਬਹੁਤ ਸੋਹਣੀ ਆ ਟਰੈਕਟਰ ਦੀ, ਹਨਾ ਜੀ?
ਪੇਂਟ ਬਹੁਤ ਵਧੀਆ ਜੀ, ਪੇਂਟ ਦੀ ਕੁਆਲਿਟੀ ਐਨ ਨਿਸ਼ਾਨੀ ਦੇਖੋ, ਐਨ ਪੱਧਰਾ ਪਿਆ ਟਰੈਕਟਰ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ
ਤੇ ਉਹ ਵੀ ਟਰੈਕਟਰ ਬਾਈ ਭਾਰਾ ਹੈ, ਲੋਹੇ ਦੀ ਕੋਈ ਰੱਖੀ ਵੀ ਨਹੀਂ ਗੁੰਜਾਇਸ਼, ਐਨ ਪੂਰਾ ਲਾਇਆ ਵਾ ਠੋਕ ਕੇ ਲੋਹਾ।
ਨਾ ਨਾ ਲੋਹਾ ਤਾਂ ਜਿੰਨਾ ਕਹਦੇ ਫੁੱਲ ਲਾ ਬਾਈ, ਭਾਸ ਵਾਲਿਆਂ ਨੇ ਕਹਿੰਦੇ ਨਹੀਂ ਵੀ ਜਿੰਨਾ ਟਰੈਕਟਰ ਬਣਾਉਂਦੇ ਜਾਂ ਕਵੈਨ ਬਣਾਉਂਦੇ ਫੁੱਲ ਲੋਹਾ ਲਾਉਂਦੇ ਵੀ, ਲੋਹੇ ਪੱਖੋਂ ਕੋਈ ਚੀਜ਼ ਦੀ ਘਾਟ ਨਹੀਂ ਰੱਖੀ ਵੀਰ ਨੇ, ਫੁੱਲ ਕੁਆਲਿਟੀ ਰੱਖੀ ਵੀ ਆ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਦੂਸਰੇ ਨੰਬਰ ਦੇ ਨਾਲ ਅਸੈਸਰੀ ਦੇ ਵਿੱਚ ਵੇਟ ਨਾਲ ਆਉਂਦੀ ਕੁਇੰਟਲ ਵੀਹ ਕਿਲੋ ਦੀ।
ਛੇ ਪਲੇਟਾਂ ਬਾਈ?
ਛੇ ਪਲੇਟਾਂ ਆਉਂਦੀਆਂ ਜੀ, ਵੀਹ ਕਿਲੋ ਦੀ ਇੱਕ ਪਲੇਟ ਆਉਂਦੀ ਜੱਗੂ ਵੀਰੇ।
ਠੀਕ ਹੈ ਜੀ। ਓਕੇ ਜੀ।
ਤੇ ਪਲੱਸ ਕਨੋਪੀ ਨਾਲ ਦਿੰਦੇ ਜੀ ਇਹ।
ਠੀਕ ਹੈ ਜੀ।
ਕਨੋਪੀ ਤਾਂ ਹੁਣ ਥੋੜੀ ਜਿਹੀ ਪਿੱਛੇ ਕਰੀ ਵੀ ਆਪਾਂ ਨੇ ਨਾ ਕਿ ਟਰੈਕਟਰ ਦਾ ਸ਼ਟਰ ਹਾਂਜੀ ਅੰਦਰ ਸ਼ਟਰ ਕੀ ਉਹ ਨੀਵੇਂ ਆ ਥੋੜਾ ਜਿਹਾ, ਕਨੋਪੀ ਥੋੜੀ ਜਿਹੀ ਛਤਰੀ ਉੱਚੀ ਆ ਜੀ।
ਹਾਂਜੀ, ਅੰਦਰ ਲਾਉਣੇ ਕਰਕੇ। ਠੀਕ ਹੈ ਜੀ। ਠੀਕ ਹੈ ਜੀ। ਗੱਲ
ਤੇ ਪਲੱਸ ਦੂਸਰੇ ਨੰਬਰ ਤੇ ਸਭ ਤੋਂ ਵੱਡੀ ਖਾਸੀਅਤ ਇੰਜਣ ਦੇ ਵਿੱਚ ਜਿਹੜਾ ਇਹਦਾ ਰੇਡੀਏਟਰ ਆ ਸਾਰੇ ਕਾਪਰ ਦਾ ਹੁੰਦਾ ਜੀ।
ਦਿਖਾ ਦਈਏ ਬਾਈ ਚੱਕ ਕੇ ਮਾੜਾ ਜਿਹਾ?
ਹਾਂਜੀ, ਚੱਕ ਕੇ ਦਿਖਾਉਂਦੇ ਜੀ ਇਹਨੂੰ।
ਦਿਖਾ ਦਈਏ ਬਾਈ।
ਤੇ ਦਿਖਾਈ ਵੀਰੇ, ਸਾਰਾ ਜਿੰਨਾ ਰੇਡੀਏਟਰ ਕਾਪਰ ਦਾ, ਕਿਸੇ ਪ੍ਰਕਾਰ ਦੀ ਟਰੈਕਟਰ ਨੂੰ ਗਰਮ ਦੀ ਜਮਾਂ ਹੀ
ਵੀਰੇ ਆ ਜਾ ਮਾੜਾ ਜਿਹਾ, ਦਿਖਾ ਦੇ ਇੱਧਰ ਨੂੰ ਕੋਲ ਆ ਕੇ, ਇੱਧਰ ਨੂੰ ਆ ਜਾਓ,
ਜਮਾਂ ਹੀ ਫੁੱਲ ਗਾਰੰਟੀ ਹੈ, ਕਿਤੇ ਹਿੱਲ ਜੁੱਲ ਹੁੰਦੀ ਨਹੀਂ, ਨਾ ਕਿਤੇ ਉਹ ਗਰਮ ਹੋਣ ਦੀ ਸੰਭਾਵਨਾ ਕੋਈ ਹੈਗੀ ਹੈ।
ਦਿਖਾ ਦਿਓ।
ਜਿਹੜਾ ਪੱਖਾ ਵੀ ਆਉਂਦਾ ਜਿਹਦਾ, ਇਹ ਵੀ ਪਲੱਸ ਲੋਹੇ ਦਾ ਹੀ ਆਉਂਦਾ।
ਠੀਕ, ਹਾਂਜੀ, ਠੀਕ ਹੈ ਜੀ।
ਨਹੀਂ ਰਬੜ ਪਾਰਟਸ ਦੂਸਰੇ ਪਾਰਟਸ ਆਉਂਦੇ, ਉਹ ਕਈ ਵਾਰ ਗਰਮ ਹੋ ਗਏ ਨਾ, ਉਹ ਹਵਾ ਘੱਟ ਜਾਂਦੀ ਇਹਦੀ।
ਠੀਕ ਹੈ ਜੀ।
ਤੇ ਲਿਫਟ ਪੰਪ ਬਹੁਤ ਹੈਵੀ ਆ, ਤੇ ਬਾਈ ਕੁਆਂਟਲ ਲਿਫਟ ਦੀ ਕਪੈਸਿਟੀ ਆ, ਤੇ ਅਠੱਤੀ ਲੀਟਰ ਪਰ ਪਰ ਮਿੰਟ ਵਿੱਚ ਕੱਢਦਾ ਜੀ ਇਹ।
ਬਿਲਕੁਲ ਬਾਈ, ਹੈਵੀ ਪੰਪ ਲੱਗਿਆ ਬਾਈ। ਠੀਕ ਹੈ ਜੀ। ਨਹੀਂ ਕਿ ਇੱਕ ਮਿੰਟ ਦੇ ਵਿੱਚ ਅਠੱਤੀ ਲੀਟਰ ਤੇਲ ਘੁਮਾਉਂਦਾ ਜੀ।
ਅਠੱਤੀ ਲੀਟਰ, ਹਾਂ, ਅਠੱਤੀ ਲੀਟਰ ਤੇਲ ਦੀ ਸਪਲਾਈ ਘਵਾਉਂਦਾ ਜੀ।
ਠੀਕ ਆ, ਠੀਕ ਹੈ ਜੀ ਬਾਈ, ਬਹੁਤ ਤੇਜ਼ ਘੁਮਾਉਂਦਾ ਮਤਲਬ।
ਤੇ ਆਲ ਫਿਲਟਰ ਦੇ ਲੋ ਕਿਤਨਾ ਸੇਫਟੀ ਵਾਲਾ ਰੱਖਿਆ ਬਾਈ, ਬਹੁਤ ਸੇਫਟੀ ਵਾਲਾ, ਪਲੱਸ ਚਾਦਰ ਵੀ ਨਾਲ ਲਾ ਕੇ ਨਾ ਉਹਦੇ ਨਾਲ ਰੋਕਿਆ ਵੀ ਕਿਸੇ ਪ੍ਰਕਾਰ ਦੀ ਕੋਈ ਥੱਲੇ ਤੇ ਕੋਈ ਚੀਜ਼ ਵੱਜੇ, ਉਹ ਹੈ ਨਹੀਂ ਬਿਲਕੁਲ ਨਹੀਂ ਹੈਗੀ ਜੀ।
ਹੂੰ ਬਿਲਕੁਲ। ਆਇਲ ਫਿਲਟਰ ਵੀ ਬਾਈ ਬੜਾ ਦੇਖੋ ਕਿੰਨਾ। ਹਾਂ, ਸਹੀ ਗੱਲ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ ਬਾਈ। ਇੰਜਣ ਬਾਈ ਬਹੁਤ ਲੰਬਾ ਹੈ, ਪੂਰਾ ਲੰਬਾਈ 'ਚ ਇੰਜਣ।
ਹਾਂਜੀ ਹਾਂਜੀ ਸਰਵਿਸ ਦਾ ਟਾਈਮ ਜੱਗੂ ਵੀਰੇ ਦਾ ਪੰਜ ਸੌ ਘੰਟੇ ਦਾ ਜੀ ਇਹਦਾ।
ਠੀਕ ਹੈ ਜੀ।
ਹਾਂਜੀ, ਪਹਿਲੀ ਪੰਜਾਹ ਘੰਟੇ ਵਾਲੀ ਆ ਕਿ ਛੇਤੀ ਰਨਿੰਗ ਟਰੈਕਟਰ ਕਰਕੇ ਨਾ ਵੀ ਜਿੰਨਾ ਇੰਜਣ ਰਨਿੰਗ ਹੋਊਗਾ ਤੇ ਪੰਜਾਹ ਘੰਟੇ ਦੇ ਵਿੱਚ ਕੋਈ ਕਚਰਾ ਜਾਂ ਫਿਲਟਰ ਵਿੱਚ ਆਉਂਦਾ ਉਹ ਉਹ ਸਪਲਾਈ ਸਾਰੀ ਪੰਜ ਸੌ ਘੰਟੇ ਤੇ ਹੋਣੀ ਜੱਗੂ ਵੀਰੇ,
ਬਿਲਕੁਲ ਜੀ, ਹਾਂਜੀ। ਜਾਣੀ ਕਿ ਉਹਦੇ ਅਗਲੀਆਂ ਸਰਵਿਸ ਆਪਾਂ ਨੇ ਪੰਜ ਸੌ ਘੰਟੇ ਤੇ ਕਰਨੀ, ਨਹੀਂ ਆਮ ਆਪਣੀਆਂ ਢਾਈ ਸੌ ਤਿੰਨ ਸੌ ਤੇ ਹੁੰਦੀਆਂ।
ਢਾਈ ਤਿੰਨ ਸੌ ਤੇ ਹੁੰਦੀਆਂ। ਤੇ ਹਿੱਸਾ ਜਿਹੜਾ ਹੈਗਾ ਜੀ ਕਰਾਰੋ ਦਾ ਹਿੱਸਾ ਜੀ, ਬਹੁਤ ਵਧੀਆ ਹਿੱਸਾ ਏ, ਬਹੁਤ ਤਗੜੀ ਕੁਆਲਿਟੀ ਵਾਲਾ
ਠੀਕ ਹੈ ਜੀ। ਠੀਕ ਹੈ ਜੀ। ਕਰਾਰੋ ਹਿੱਸੇ ਦੀ ਬਾਈ ਕਿਆ ਖਾਸੀਅਤ ਹੈ ਮਾੜਾ ਉਹ ਵੀ ਦੱਸ ਦਿਓ ਵੀਰਾਂ ਨੂੰ।
ਕਰਾਰੋ ਹਿੱਸੇ ਤੇ ਜੱਗੂ ਵੀਰੇ ਜਿਹੜੀ ਇਹ ਚੀਜ਼ ਹੈਗੀ ਨਾ, ਇਹਦੀ ਪਿੰਨਾਂ ਹੋਈਆਂ, ਹਿੱਸਾ ਹੋਇਆ, ਇਹਦਾ ਬੈਲੈਂਸ ਬਹੁਤ ਵਧੀਆ ਹੁੰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਪਲੱਸ ਜੋ ਇਹਦੀ ਸੈਂਟਰ ਪਿੰਨ ਆ ਗਈ ਆ, ਇਹਦੀ ਲੌਂਗ ਲਾਈਫ ਵਾਲੀ ਚੀਜ਼ ਆ ਵੀ ਕਿਸੇ ਪ੍ਰਕਾਰ ਦਾ ਨਾ ਤਾਂ ਕਿਤੇ ਪਾਣੀ ਪੈਣਾ ਜੋ, ਤੇ ਨਾ ਹੀ ਕਿਤੇ ਇਹ ਚੀਜ਼ ਆ ਵੀ ਸੈਂਟਰ ਪਿੰਨ ਦੇ ਵਿੱਚ ਕਿਤੇ ਵੀ ਜਿਹੜੀ ਨਾ ਟੁੱਟ ਭੱਜ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਯੂਜ਼ ਕਰਦੀਆਂ ਨੇ।
ਇਹ ਤਾਂ ਜਿਹੜੀ ਕੰਪਨੀ ਆ ਕਰਤਾਰ ਟਰੈਕਟਰ ਨਾ, ਕਰਾਰੋ ਦਾ ਹਿੱਸਾ ਜ਼ਿਆਦਾ ਯੂਜ਼ ਕਰਕੇ ਹੋ ਜਾਈਏ।
ਕਰਾਰੋ ਬਾਹਰਲੀ ਕੰਪਨੀ ਹੈ ਨਾ ਜੀ?
ਹਾਂ ਜੀ ਹਾਂ ਜੀ, ਬਹੁਤ ਵਧੀਆ।
ਠੀਕ ਹੈ ਜੀ।
ਪਲੱਸ ਦੇਖੋ ਦੇਗੀ ਚੁੱਲ੍ਹਾ ਦੇਖੋ ਜੀ, ਬਹੁਤ ਹੈਵੀ ਚੁੱਲ੍ਹਾ ਜੀ, ਬਹੁਤ ਜ਼ਿਆਦਾ ਜਿੰਨਾ ਕਹਿੰਦਾ ਉਹ ਤੋਂ ਵੱਧ ਹੈਵੀ ਚੁੱਲ੍ਹਾ ਜੀ ਇਹ।
ਓਕੇ ਜੀ। ਹਾਂ, ਚੁੱਲ੍ਹਾ ਬਹੁਤ ਹੈਵੀ ਬਾਈ, ਦਿਖਾ ਦੇ ਵੀਰੇ ਮਾੜਾ ਕੋਲ ਕਰ। ਠੀਕ ਹੈ ਜੀ।
ਕੁਛ ਉਹ ਨਹੀਂ ਹੈ ਪਤਲੇ ਲੋ ਨਹੀਂ ਬਣਿਆ ਭਾਜੀ, ਪੂਰਾ ਠੋਸ ਚੀਜ਼ ਬਣੀ ਹੋਈ ਹੈ ਜੀ।
ਠੀਕ ਹੈ ਜੀ ਗੱਲ।
ਹਾਂ ਜੀ,
ਬਿਲਕੁਲ ਬਾਈ, ਆ ਵੀ ਦੇਖੋ ਮੂਹਰੇ, ਇਹਦਾ ਵੀ weight ਕਾਫੀ ਹੋਊਗਾ ਨਾ ਜੀ?
ਬਹੁਤ weight ਆ ਜੀ, ਬਹੁਤ।
ਇਹਦਾ weight ਹੈ, ਪਲੱਸ weight ਹੋਊਗਾ ਜੀ।
ਹਾਂ ਜੀ ਹਾਂ ਜੀ, ਇੱਕ ਕੁਆਂਟਲ ਦੇ ਵੀਹ ਕਿਲੋ ਦੇ weight ਆ ਗਏ, ਕੁਆਂਟਲ ਦੇ ਲਗਭਗ ਇਹ ਆ ਜੀ।
ਠੀਕ ਹੈ ਜੀ। ਬਾਈ ਸ਼ੋਅ ਨੂੰ ਵੀ ਦਿਖਾ ਦੇ, ਡਬਲ ਜੈਕ ਵਾਲਾ।
ਸੋ ਵੀ ਸੋ ਦਿਖਾਓ ਜੀ, ਡਬਲ ਜੈਕ ਵਾਲੀ ਆ ਜੀ, ਕਿਸੇ ਪ੍ਰਕਾਰ ਦੀ ਸ਼ੋਅ ਵਿੱਚੋਂ ਵੀ ਹਿਲ ਜੁਲ ਹੈ ਨਹੀਂ ਜੀ।
ਹਾਂ, ਡਬਲ ਜੈਕ ਹੈ। ਕਈ ਵਾਰ ਸਿੰਗਲ ਜੈਕ ਬਾਈ ਛੇਤੀ ਖਰਾਬ ਹੋ ਜਾਂਦਾ।
ਹਾਂ, ਡਬਲ ਜੈਕ ਆ ਜੀ ਇਹਨੂੰ ਵੀ ਸਿੰਗਲ ਆਉਂਦਾ ਆਮ ਕਰਕੇ ਡਾਕਟਰਾਂ ਵਿੱਚ ਦੇਖੋ ਸਿੰਗਲ ਜੈਕ ਆ ਜੀ, ਡਬਲ ਜੈਕ ਵਾਲੀ ਆ।
ਹਾਂ ਨਾ, ਠੀਕ ਆ ਬਾਈ।
ਹਾਂਜੀ,
ਲੈ ਬਾਈ ਇੱਧਰੋਂ ਦਿਖਾ।
ਦੂਜੇ ਨੰਬਰ ਤੇ
ਆ ਜਾਓ ਵੀਰੇ, ਇੱਧਰ ਪਿੱਛੇ ਦਿਖਾ ਦਈਏ ਮਾੜਾ ਜਿਹਾ।
ਸਪੀਡਾਂ ਆ ਗਈਆਂ ਦੀ ਜੀ, ਚੌਵੀ ਸਪੀਡਾਂ ਜੀ, ਚੌਵੀ ਸਪੀਡਾਂ ਜੀ ਆ।
ਚੌਵੀ ਸਪੀਡਾਂ, ਠੀਕ ਹੈ ਜੀ। ਓਕੇ,
ਤੇ ਨਾਲ ਪਲੱਸ ਹਾਈਲੋ
ਠੀਕ ਹੈ ਜੀ।
ਹਾਈਲੋ ਟਰੈਕਟਰ ਦਾ ਲੀਵਰ ਆ, ਉਹ ਨਾਲ ਦਿੱਤਾ ਬਾਈ ਇਹਦਾ। ਤੇ ਸ਼ਟਲ ਗੇਅਰ ਵਾਲਾ ਜੀ।
ਓਕੇ, ਸ਼ਟਲ ਕਿੱਥੇ ਆ ਬਾਈ ਇਹਦਾ?
ਕਲੱਚ ਇਹਦਾ ਇਹਦਾ ਕਲੱਚ ਜੀ ਹਲੇ ਦਿੱਤਾ ਬਾਈ ਆਪਾਂ ਨੇ ਇਹਦੀ।
ਸ਼ਟਲ ਇਹਦਾ ਇੱਥੇ ਹੀ ਆ ਬਾਈ?
ਹਾਂ, ਸ਼ਟਲ ਆ ਗਿਆ ਜੀ।
ਠੀਕ ਹੈ, ਇੱਧਰ ਸ਼ਟਲ ਆ, ਠੀਕ ਹੈ ਜੀ।
ਹਾਂਜੀ, ਇਹ ਸ਼ਟਲ ਆ ਜੀ, ਜਿਸ ਤਰ੍ਹਾਂ ਮਰਜ਼ੀ ਅੱਗੇ ਪਿੱਛੇ ਕਰੋ।
ਆਪਣਾ ਆਹ ਇੱਧਰ ਪੀਟੀਓ ਦਾ ਆ ਗਿਆ ਰਿਵਰਸ ਹੈ ਨਾ ਜੀ?
ਹਾਂਜੀ, ਇਹ ਪੀਟੀਓ, ਹਾਂਜੀ, ਇਹ ਪੀਟੀਓ ਆ ਗਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਪੀਟੀਓ ਵਿੱਚ ਵੀ ਮੈਂ ਕਹਿੰਦਾ ਦੂਆ ਬਾਈ ਇਹ ਆਪਣਾ ਪੰਜ ਸੌ ਚਾਲੀ ਆ, ਦੋ ਚੱਕਰ ਹੈ ਨਾ?
ਪੰਜ ਸੌ ਚਾਲੀ, ਪੰਜ ਸੌ ਚਾਲੀ ਈ।
ਠੀਕ ਹੈ ਜੀ। ਤੇ ਚੱਕਿਆਂ 'ਚ ਵੀ ਵੇਟ ਆ ਗਏ ਬਾਈ।
ਹਾਂਜੀ, ਚੱਕਿਆ ਨੂੰ ਵੇਟ ਤੇ ਬਈ।
ਠੀਕ ਹੈ ਜੀ ਗੱਲ।
ਟਾਇਰ ਆਉਂਦੇ ਸੋਲਾਂ ਨੌ ਅਠਾਈ ਦੇ ਜੀ।
ਓਕੇ ਜੀ।
ਸਭ ਤੋਂ ਵੱਡੀ ਖਾਸੀਅਤ ਟਰੈਕਟਰ ਦੇ ਵਿੱਚ ਇਹ ਹੈ ਵੀ ਜਿਹੜੇ ਟਾਇਰ ਆਉਂਦੇ ਆ, ਇਹਨੂੰ ਐਮ ਆਰ ਐਫ ਕੰਪਨੀ ਹੀ ਟਾਇਰ ਦਿੰਦੀ ਆ, ਹੋਰ ਨਹੀਂ ਆਉਂਦਾ ਕੋਈ ਕਿਸੇ ਵੀ ਜੇ ਕੇ ਜਾਂ ਹੋਇਆ ਪੁੱਲ ਹੋਇਆ, ਉਹ ਟਾਇਰ ਨਹੀਂ ਆਉਣਾ ਹੈਗਾ।
ਹਾਂ ਜੀ, ਮਤਲਬ ਕਿ ਸਿਰਫ ਯਾਨੀ ਕਿ ਬਾਕੀ ਆਪਣੇ ਸਾਰੀਆਂ 'ਚ ਸਾਰਿਆਂ ਦੇ ਟਾਇਰ ਆਉਂਦੇ ਆ।
ਸਾਰੇ ਆਉਂਦੇ ਜੀ। ਹਾਂਜੀ, ਇਸ ਵਾਰ ਸਿਰਫ ਐਮ ਆਰ ਐਫ ਹੀ ਟਾਇਰ ਆਊਗਾ, ਜਿਹੜਾ ਟਰੈਕਟਰ ਵਿੱਚ ਆਉਣਾ ਐਮ ਆਰ ਟਾਇਰ ਆਉਣਾ ਜੀ ਇਹਦੇ ਚੋਂ।
ਅੱਛਾ, ਇਹ ਸਿਰਫ ਐਮ ਆਰ ਐਫ ਤੋਂ ਟਾਇਰ ਲੈਂਦਾ ਜੀ। ਠੀਕ ਹੈ ਜੀ, ਠੀਕ ਹੈ ਜੀ ਗੱਲ।
ਸੀਟਾਂ ਸ਼ੂਟਾਂ ਦੇਖੋ ਕਿੰਨੀਆਂ ਵਧੀਆ ਲੱਗੀਆਂ ਹੋਈਆਂ, ਜਿਸ ਤਰ੍ਹਾਂ ਮਰਜ਼ੀ ਬੰਦਾ ਜਿਸ ਤਰ੍ਹਾਂ ਮਰਜ਼ੀ ਬੰਦਾ ਬੈਠ ਕੇ ਟੌਰ ਨਾਲ ਆਰਾਮ ਨਾਲ ਬੈਠ ਸਕਦਾ ਜੀ।
ਬਿਲਕੁਲ ਬਾਈ, ਮਗਰਾੜ ਵੀ ਬਹੁਤ ਹੈਵੀ ਆ ਬਾਈ। ਠੀਕ ਹੈ ਜੀ ਗੱਲ, ਠੀਕ ਹੈ ਜੀ। ਪਿੱਛੇ ਦੇ ਆਪਾਂ ਦੂਆ ਟਰੈਕਟਰ ਦਿਖਾ ਦਿੰਦੇ ਕਿਉਂਕਿ ਬਾਈ ਦੇ ਪਿੱਛੇ ਕਨੋਪੀ ਹੈ ਨਾ।
ਤੇ
ਹਾਂ, ਪਿੱਛੋਂ ਦਿਖਾ ਦਿੰਦੇ ਆਪਾਂ। ਉਹ ਬਾਈ ਦਿਖਾ ਦੇ ਪਿੱਛੋਂ ਤੋਂ ਦੂਜਾ ਮਾਡਲ। ਤਕਰੀਬਨ ਮਾਡਲ ਸਾਰੇ ਹੀ ਖੜੇ ਆ ਬਾਈ, ਤੁਹਾਨੂੰ ਸਾਰੇ ਦਿਖਾਉਣੇ ਆਪਾਂ ਨੇ।
ਆ ਕਨੋਪੀ ਦੇਖ ਲਓ ਜੀ, ਕਨੋਪੀ ਨਾਲ ਲੱਗੀ ਹੋਈ ਜੀ।
ਹਾਂ, ਆ ਦਿਖਾ ਦੇ ਬਾਈ ਪਿੱਛੋਂ ਤੋਂ ਢਾਂਚਾ ਇਹਦਾ ਸਾਰਾ।
ਉਹ ਇਹਦੀ ਆ ਪੀਟੀਓ ਸ਼ਾਫਟ ਆ ਜੀ, ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ, ਇਹ ਦੋਵੇਂ ਸਪੀਡਾਂ ਵਿੱਚ ਆਉਂਦਾ ਜੀ ਇਹ। ਤੇ ਉਸ ਤੋਂ ਇਲਾਵਾ ਜੀ ਇਹ ਹੁੱਕ ਦੇਖੋ ਕਿਤਨੀ ਇਹਦੀ ਮਜ਼ਬੂਤ ਆ, ਬਹੁਤ ਹੈਵੀ ਹੁੱਕ ਲੱਗੀ ਵੀ ਆ, ਕਿਸੇ ਪ੍ਰਕਾਰ ਦਾ ਲੋਹੇ ਦੇ ਪੱਖੋਂ ਕੋਈ ਚੀਜ਼ ਦੀ ਘਾਟ ਛੱਡੀ ਵੀ ਨਹੀਂ ਹੈਗੀ। ਤੇ ਜਿਹੜੀ ਆ ਛਤਰੀ ਆਉਂਦੀ ਕਨੋਪੀ ਨਾਲ ਆਉਂਦੀ ਹੈ ਜੀ, ਇਹਨੂੰ ਸਪੋਰਟ ਅਲੱਗ ਲੱਗੀ ਵੀ ਇਹਦੇ ਵੀ, ਕਿਸੇ ਪ੍ਰਕਾਰ ਮਰਗਾੜ ਨੂੰ ਜਾਂ ਕਿਸੇ ਚੀਜ਼ ਨੂੰ ਹਿੱਸੇ ਨੂੰ ਕੋਈ ਜਾਂ ਮਗਰਾੜ ਨੂੰ ਕੋਈ ਧੱਕ ਵੱਜਣ ਦੀ ਕੋਈ ਉਹ ਨਹੀਂ ਹੈਗਾ ਜੀ। ਬਹੁਤ ਵਧੀਆ ਬਰੈਕਟ ਲੱਗੇ ਪਏ ਆ ਤੇ ਨਾਲ ਜਿਹੜੇ ਆ ਸਾਈਡਾਂ ਤੇ ਬਰੈਕਟ ਆ ਜੀ ਇਹਦੇ, ਇਹ ਲਿੰਕਾਂ ਤੇ ਬਰੈਕਟ ਜਿਹੜੇ ਹੈਗੇ ਜੀ, ਇਹ ਫੁੱਲ ਹੈਵੀ ਲੱਗੇ ਹੋਏ ਜੀ ਨਾਲ।
ਲਿੰਕਾਂ ਲੁੰਕਾਂ ਵੀ ਬਾਈ ਪੂਰੀਆਂ ਹੈਵੀ। ਹੂੰ ਤੇ ਇੱਕ ਬਾਈ ਆਪਣਾ ਆਹ ਮਾਡਲ ਆ ਗਿਆ ਇਕਵੰਜਾ ਛੱਤੀ, ਇਹ ਕਿੰਨੇ ਐਚ ਪੀ ਚ ਆ ਜੀ?
ਇਹ ਇਕਵੰਜਾ ਛੱਤੀ ਆਉਂਦਾ ਜੀ ਆਪਣਾ, ਇਹ ਪੰਜਾਹ ਐਚ ਪੀ ਆਉਂਦਾ ਜੀ ਇਹ ਜੱਗੂ ਵੀਰੇ, ਚੌਦਾਂ ਦੇ ਟਾਇਰਾਂ ਵਿੱਚ ਆਉਂਦਾ, ਥ੍ਰੀ ਸਪੀਡ ਟਰੈਕਟਰ ਆ ਜੀ ਇਹ।
ਪੰਜਾਹ ਐਚ ਪੀ, ਠੀਕ ਹੈ, ਠੀਕ ਹੈ। ਚੌਦਾਂ ਟਾਇਰ ਹੈ ਨਾ ਜੀ? ਇਹ ਵੀ ਥ੍ਰੀ ਸਪੀਡ ਹੈ ਜੀ?
ਹਾਂ ਜੀ, ਥ੍ਰੀ ਸਪੀਡ ਆ, ਕਿਰਲੋਸਕਰ ਇੰਜਣ ਆ ਇਹਦਾ ਵੀ, ਕਿਰਲੋਸਕਰ ਇੰਜਣ ਆ।
ਅੱਛਾ, ਥ੍ਰੀ ਸਪੀਡ ਹੈ ਜੀ। ਕਲੋਸ ਇੰਜਨ, ਠੀਕ ਹੈ, ਠੀਕ ਹੈ ਜੀ।
ਟਾਇਰ ਇਹਨੂੰ ਵੀ ਐਮ ਆਰ ਐਫ ਆਉਂਦੇ ਆ।
ਇਹ ਵੀ ਫੋਰ ਵੀਲ ਚ ਆਉਂਦਾ ਜੀ?
ਇਹ ਹਾਲ ਦੀ ਘੜੀ ਸਾਡੇ ਕੋਲ ਟੂ ਵੀਲ ਮੰਗਾਏ ਸੀ, ਆਉਂਦੇ ਹੈਗੇ ਫੋਰ ਵੀਲ ਚੋਂ, ਅਸੀਂ ਮੰਗਾਏ ਨਹੀਂਗੇ।
ਠੀਕ ਹੈ ਜੀ। ਅੱਛਾ, ਆਉਂਦੇ ਹੈਗੇ ਆ, ਠੀਕ ਹੈ ਜੀ।
ਹਾਂਜੀ, ਅਸੀਂ ਟੂ ਵੀਲ ਚ ਮੰਗਾਏ ਜ਼ਿਆਦਾ ਜੀ ਇਹ।
ਜਾਣੀ ਕਿ ਫੋਰ ਵੀਲ ਚ ਆਪਣੇ ਸਾਰੇ ਟਰੈਕਟਰ ਆਉਂਦੇ ਆ।
ਹਾਂਜੀ ਹਾਂਜੀ, ਸਾਰੇ ਟਰੈਕਟਰ ਮਾਡਲ ਸਾਰੇ ਆ ਰਹੇ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਇਹਦੀ ਵੀ ਬਾਈ ਸੇਮ ਹੈ, ਪੰਜ ਸੌ ਘੰਟੇ ਦੀ ਸਰਵਿਸ ਦੇਖੋ ਜੀ।
ਹਾਂਜੀ ਹਾਂਜੀ, ਪਹਿਲੀ ਪੰਜਾਹ ਘੰਟੇ ਵਾਲੀ, ਬਾਕੀ ਸਾਰੀ ਪੰਜ ਸੌ ਘੰਟੇ ਤੇ ਸਰਵਿਸ ਆ। ਸਟਿੱਕਰ ਬਕਾਇਦਾ ਲਾਇਆ ਹੋਇਆ ਕੰਪਨੀ ਨੇ, ਕਿਰਲੋਸਕਰ ਇੰਜਣ।
ਇੱਕ ਨਾ ਬਾਈ ਜਿਹੜੀ ਆਹ ਜਗ੍ਹਾ ਇੱਥੇ ਬੈਠਣ ਨੂੰ ਬਹੁਤ ਖੁੱਲੀ ਡੁੱਲੀ ਆ, ਐਨ ਪੂਰੀ ਪ੍ਰੋਪਰ।
ਇੰਜਣ ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ ਜੀ, ਜਿਸ ਤਰ੍ਹਾਂ ਮਰਜ਼ੀ ਬੰਦੇ ਨੇ ਚੜ੍ਹਨਾ ਉਤਰਨਾ, ਜਿਵੇਂ ਮਰਜ਼ੀ ਬੈਠ ਸਕਦਾ ਜੀ, ਖੁੱਲੀ ਡੁੱਲੀ ਆ ਚੀਜ਼ ਹੈ ਜੀ।
ਜਿਵੇਂ ਬਾਈ ਕਨੋਪੀ ਹੈ ਜਿਵੇਂ, ਜਾਣੀ ਕਿ ਨਾਲ ਇਹ ਮਤਲਬ ਕਿ ਪੱਕੀ ਉਹਦੇ ਵਿੱਚ ਚਾਰਜ ਹੋਣੇ ਕਿ ਇਹਦਾ ਜੇ ਕਈ ਵਾਰ ਬੰਦੇ ਨੇ ਇਹਦੇ ਮਤਲਬ ਕਿ ਨਹੀਂ ਵੀ ਲਵਾਉਣੀ ਹੁੰਦੀ ਕਿਸੇ ਨੇ।
ਕਨੋਪੀ ਨਾਲ ਹੈ ਜੀ, ਛਤਰੀ ਦੇਖੋ। ਨਹੀਂ ਨਹੀਂ ਲਾਉਣੀ ਆ ਤਾਂ ਜੋ ਇਸਦਾ ਅਸੈਸਰੀ ਲੈਸ ਜੋ ਕਹਿਣ ਦਾ ਮਤਲਬ ਵੇਟ ਤਾਂ ਚਲੋ ਬੈਂਫਰ ਤਾਂ ਕੰਪਨੀ ਦੇ ਵੱਲੋਂ ਆਉਣਾ ਹੀ ਆਉਣਾ ਹੀ ਹੈ ਜੀ।
ਹਾਂ ਹਾਂਜੀ, ਬੰਪਰ ਆਉਣਾ, ਠੀਕ ਹੈ ਜੀ,
ਤੇ ਛਤਰੀ ਜਿਹੜੀ ਹੈਗੀ ਆ ਚੌਦਾਂ ਪੰਦਰਾਂ ਹਜ਼ਾਰ ਦੇ ਲਗਭਗ ਆਉਂਦੀ ਹੈ ਜੀ, ਇਹ ਲੈਸ ਹੋ ਜੂਗੀ।
ਠੀਕ ਹੈ ਜੀ ਗੱਲ। ਓਕੇ ਜੀ, ਓਕੇ। ਇਹ ਬਾਈ ਚੌਦਾਂ ਵੀਰੇ, ਇਹਨੂੰ ਵੀ ਪਿੱਛੇ ਤੋਂ ਦਿਖਾ ਦੇ ਕਿਵੇਂ ਦਾ ਟਰੈਕਟਰ।
ਹਾਂਜੀ, ਛਤਰੀ ਦਾ
ਇਹ ਵੀ ਪਿੱਛੇ ਤੋਂ ਵਧੀਆ ਬਾਈ, ਹੁੱਕ ਹੱਕ ਸਾਰਾ ਕੁਝ, ਡਬਲ ਡਿਸਟ੍ਰੀਬਿਊਟਰ ਚ ਹੈ।
ਪਿੱਛੇ ਤਾਂ ਸਾਰਾ ਹੈਵੀ ਆ ਜੀ, ਡਿਸਟ੍ਰੀਬਿਊਟਰ ਲੱਗਿਆ ਵਾ ਜੀ, ਤੇ ਲਾਈਟ ਵਾਲਾ ਟਰਾਲੀ ਵਾਸਤੇ ਫੰਕਸ਼ਨ ਲੱਗ ਉਹ ਵੀ ਨਾਲ ਹੈਗਾ ਜੀ ਟੱਚ।
ਹਾਂਜੀ, ਠੀਕ ਹੈ ਜੀ ਗੱਲ।
ਹੁੱਕ ਤੇ ਡਰਾਈਵਰ ਤੇ ਲਿੰਕਾਂ ਫੁੱਲ, ਬਹੁਤ ਲਿੰਕਾਂ ਹੈਵੀ ਆ ਜੀ, ਫੁੱਲ ਹੈਵੀ ਆ ਜੀ।
ਤੇ ਲਿੰਕਾਂ ਬਹੁਤ ਹੈਵੀਆਂ ਬਾਈ ਟਰੈਕਟਰ ਦੀਆਂ। ਬਿਲਕੁਲ ਜੀ, ਬਿਲਕੁਲ।
ਆ ਸਪੋਰਟਾਂ ਤੇ ਕਿੰਨੀਆਂ ਕਨੋਪੀ ਵਾਲੇ ਕਿੰਨੀਆਂ ਹੈਵੀ ਲੱਗੀਆਂ ਵੀ ਜੀ।
ਬਾਕੀ ਬਾਈ ਕਨੋਪੀ ਦਾ ਹਿਸਾਬ ਤਾਂ ਇਦਾਂ, ਜੇ ਕਿਤੇ ਨੂੰ ਆਪਾਂ ਨੇ ਉਹ ਵੀ ਕਰਨਾ, ਆਪਣਾ ਯੂ ਪੈਪ ਅੱਗੇ ਪਿੱਛੇ ਕਰ ਸਕਦੇ ਹਾਂ ਕਈ ਵਾਰ, ਹੈ ਨਾ ਬਾਈ?
ਕਰ ਸਕਦੇ ਕਰ ਸਕਦੇ ਯੂਜ਼ ਕਰ ਸਕਦੇ, ਖੋਲ੍ਹਣਾ ਖੁੱਲ੍ਹ ਵੀ ਜਾਂਦਾ ਜੀ ਇਹ।
ਹਾਂ ਹਾਂ। ਜੌਂਡੀਅਰ ਵਾਲਾ ਬਾਈ ਸੇਮ ਉਹੀ ਹਿਸਾਬ ਕਿਤਾਬ ਹੈ ਇਹਦਾ, ਜੌਂਡੀਅਰ ਨੂੰ ਵੀ ਇਦਾਂ ਦੀ ਆਉਂਦਾ ਯੂ ਪੈਪ।
ਹਾਂਜੀ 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 ਉਸ ਨੂੰ ਵੀ ਇਹੀ ਆਉਂਦੀ, ਸਹੀ ਗੱਲ ਹੈ ਜੀ।
ਬਾਕੀ ਲਾਈਟਾਂ ਐਲਈਡੀਆਂ ਬਾਈ ਆਹ ਵਾਲੀਆਂ।
ਲਾਈਟਾਂ ਐਲਈਡੀ, ਹਾਂਜੀ ਸਹੀ ਗੱਲ ਆ।
ਬਿਲਕੁਲ ਜੀ। ਹੋਰ ਬਾਈ ਕਿਹੜਾ ਮਾਡਲ ਹੈ ਤੋਂ ਇਲਾਵਾ ਆਪਣੇ ਕੋਲ?
ਹੋਰ ਮਾਡਲ ਆਪਣੇ ਆ ਟੂ ਟੂ ਵੀਲ ਵਿੱਚ ਆ ਗਿਆ ਜੀ ਆਪਣਾ ਉਨਾਹਠ ਛੱਤੀ ਮਾਡਲ ਆ ਗਿਆ ਜੀ।
ਆ ਵੀ ਦਿਖਾ ਦੇ ਬਾਈ। ਠੀਕ ਹੈ ਜੀ,
ਇਹ ਆਪਣਾ ਟੂ ਵੀਲ ਮਾਡਲ ਆਉਂਦਾ। ਇਸ ਨੂੰ ਜੱਗੂ ਵੀਰੇ ਇਹਨੂੰ ਵੀ ਟਾਇਰ ਸੋਲਾਂ ਦੇ ਪਿਛਲੇ ਆਉਂਦੇ ਜੀ, ਅੱਗੇ ਵਾਲੇ ਸੱਤ ਪੰਜਾਹ ਦੇ ਆਉਂਦੇ ਆ। ਕੰਪਨੀ ਵੱਲੋਂ ਫਿਟਿੰਗ ਬੈਂਫਰ ਆ ਰਹੇ ਆ। ਤੇ ਇਹ ਵੀ ਚਾਰ ਸਿਲੰਡਰ ਦੇ ਵਿੱਚ ਆ ਜੀ। ਤੇ ਹੈਵੀ ਟਰੈਕਟਰ ਆ ਪੂਰਾ ਫੁੱਲ, ਸੀਟ ਪੱਖੋਂ ਕੰਫਰਟ ਪੱਖੋਂ ਜਿਸ ਤਰ੍ਹਾਂ ਮਰਜ਼ੀ ਚੜ੍ਹਨਾ ਇਹ ਆਰਾਮ ਨਾਲ ਲਾਓ ਜੀ, ਜਿਸ ਤਰ੍ਹਾਂ ਮਰਜ਼ੀ ਬੰਦੇ ਨੂੰ ਲੈ ਆਰਾਮ ਕੇ ਚੜ੍ਹ ਸਕਦਾ ਜੀ, ਜਿਵੇਂ ਮਰਜ਼ੀ ਬੈਠੋ।
ਬਿਲਕੁਲ ਜੀ, ਬਿਲਕੁਲ।
ਖੁੱਲ੍ਹਾ ਡੁੱਲਾ ਟਰੈਕਟਰ ਆ ਜੀ, ਸੀਟ ਬਹੁਤ ਖੁੱਲ੍ਹੀ ਡੁੱਲੀ ਆ, ਜਿਵੇਂ ਮਰਜ਼ੀ ਸ਼ਟਲ ਗੇਅਰ ਲਾਉਣਾ, ਜਿਵੇਂ ਇੱਧਰ ਗੇਅਰ ਲਾਉਣਾ।
ਜਗ੍ਹਾ ਬਹੁਤ ਆ ਜੀ। ਆਹ ਕਾਹਦਾ ਬਾਈ ਲੀਵਰ ਵਾਲਾ?
ਇਹ ਆਪਣਾ ਕਲੱਚ ਦਾ ਜੀ, ਹਾਂ ਕਲੱਚ ਲੀਵਰ, ਇਹ ਆਪਣਾ ਕਲੱਚ ਦਾ ਲੀਵਰ ਆ ਜੀ।
ਅੱਛਾ, ਕਲੱਚ ਦਾ। ਠੀਕ ਠੀਕ ਹੈ, ਠੀਕ ਠੀਕ ਹੈ ਜੀ,
ਇਹ ਲਾਉਣਾ ਆਪਣਾ, ਇਹ ਕਲੱਚ ਲੀਵਰ ਇੱਥੇ ਕੰਮ ਕਰਦਾ ਜੀ ਇਹਦਾ।
ਠੀਕ ਹੈ ਜੀ। ਓਕੇ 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 ਓਕੇ, ਠੀਕ।
ਹਾਂਜੀ
ਤੇ ਵੀਰੇ ਲੋਕੇਸ਼ਨ ਦਿਖਾ ਦੇ ਆਪਣੀ। ਉਹ ਸਾਹਮਣੇ ਆਪਣੀਆਂ ਸਾਰੀਆਂ ਏਜੰਸੀਆਂ ਜਿਵੇਂ ਸਵਰਾਜ, ਜੌਂਡੀਅਰ, ਇੰਡੋ ਫਾਰਮ, ਸ਼ਕਤੀਮਾਨ ਵਾਲੇ ਆ, ਫਾਰਮ ਟਰੈਕ ਵਾਲੇ ਵੀ ਆ ਰਹੇ ਆ। ਇਹ ਆਪਣੇ ਬਿਲਕੁਲ ਆਪੋਜ਼ਿਟ ਆ ਬਾਈ, ਗੁਰਦੁਆਰਾ ਭੱਠਾ ਸਾਹਿਬ ਦਾ ਗੇਟ ਆ ਸਾਹਮਣੇ। ਠੀਕ ਹੈ ਜੀ, ਬਿਲਕੁਲ ਏਜੰਸੀਆਂ ਦੇ ਆਪੋਜ਼ਿਟ, ਮੰਡੀ ਦੇ ਆਪੋਜ਼ਿਟ ਬਸ ਕਹਿ ਸਕਦੇ ਆ।
ਇੱਥੇ ਆਓ।
ਬਾਕੀ ਇੱਕ ਵਾਰ ਬੋਰਡ ਦੇ ਨੰਬਰ ਨੋਟ ਕਰਾ ਦੇ ਸਾਰੇ ਬਾਈ। ਤੇ ਬਾਕੀ ਬਲਵੰਤ ਦੇ ਰੇਟ ਦੀ ਗੱਲ ਤਾਂ ਜਿਹਨੇ ਕੋਈ ਪਤਾ ਕਰਨਾ ਫੋਨ ਤੇ ਕਰ ਸਕਦਾ ਨਾ ਜੀ।
ਹਾਂ ਰੇਟ ਹਾਂਜੀ ਫੋਨ ਤੇ ਜਦ ਮਰਜ਼ੀ ਕਾਲ ਕਰੇ ਜੀ,
ਹਾਂਜੀ। ਤੇ ਬਾਈ ਕਿਸੇ ਨੇ ਵੀ ਕਿਸੇ ਦਾ ਮਨ ਹੋਇਆ ਕਰਤਾਰ ਟਰੈਕਟਰ ਲੈਣਾ ਤਾਂ ਬਾਈ ਇਹਨਾਂ ਦਾ ਨੰਬਰ ਹੈ।
ਆਪਾਂ ਹਾਜ਼ਰ ਹਾਜ਼ਰ ਆ।
ਬਾਈ ਆਪਣਾ ਨੰਬਰ ਬੋਲ ਦਿਓ ਇੱਕ ਵਾਰ ਵੀਡੀਓ 'ਚ।
ਸਹੀ ਗੱਲ ਆ। ਆਪਣਾ ਜੱਗੂ ਵੀਰੇ ਇੱਕ ਤੁਹਾਨੂੰ ਖਾਸੀਅਤ ਹੋਰ ਦੱਸਦਾ ਜੀ ਮੈਂ, ਇੱਧਰ ਆਓ ਜੀ।
ਹਾਂਜੀ ਹਾਂਜੀ ਹਾਂਜੀ,
ਇਸ ਵਾਰ ਨਾ ਇੱਕ ਸੁੱਚ ਲਾਈ ਵੀ ਐਕਸਟਰਾ ਜੀ ਇਹਦੇ, ਕਰੰਟ ਨੂੰ ਕੱਟ।
ਠੀਕ ਹੈ ਜੀ, ਦਿਖਾ ਦਿਓ।
ਕਈ ਵਾਰ ਐਂਪਲੀਫਾਇਰ ਲਾਏ ਹੁੰਦੇ, ਕੁਛ ਲਾਏ ਹੁੰਦੇ ਨਾ ਕਿ ਜਿਸ ਤਰ੍ਹਾਂ ਮਰਜ਼ੀ ਸੁੱਚ ਆਫ ਕਰਦੇ, ਸਾਰੀ ਸਪਲਾਈ ਕਰੰਟ ਦੀ ਪਿੱਛੇ ਵਾਲੀ ਕੱਟ ਵੱਜ ਜਾਂਦਾ ਜੀ।
ਮਤਲਬ ਕਿ ਬਾਈ ਊਂ ਵੀ ਕਿਤੇ ਮੰਨ ਕੇ ਚਲੋ ਆਪਾਂ ਨੇ ਟਰੈਕਟਰ ਦਸ ਦਿਨ ਨਹੀਂ ਵੀ ਚਲਾਉਣਾ, ਇੱਥੋਂ ਕੱਟ ਕਰ ਦੋ, ਹਨਾ ਜੀ?
ਬਸ ਸੱਟੋ ਕੱਟ, ਹਾਂ ਇਹਨੂੰ ਕੱਟ ਲਾ ਦਿਓ ਜੀ ਬਸ।
ਹਾਂ, ਬੈਟਰੀ ਦਾ ਕਨੈਕਸ਼ਨ ਟੁੱਟ ਗਿਆ।
ਬੈਟਰੀ ਦਾ
ਸਹੀ ਗੱਲ ਹੈ, ਬਾਈ ਚੀਜ਼ਾਂ ਜਾਣੀ ਕਿ ਬਹੁਤ ਸਾਰੇ ਟਰੈਕਟਰਾਂ ਨੂੰ ਅਲੱਗ ਲਾਈਆਂ ਹੋਈਆਂ ਆ ਵੀ ਬਹੁਤ ਵਧੀਆ ਲਾਇਆ ਬਾਈ ਰੰਗ।
ਬਹੁਤ ਬਹੁਤ ਹੈਵੀ ਲਾ ਬਾਈ, ਹਾਈ ਲੋ ਤੋਂ ਲੈ ਕੇ ਕਵਰ ਦੇ ਲਾ, ਸੀਟ ਦੇ ਨਾਲ ਕਿੰਨਾ ਵਧੀਆ ਕਵਰ ਲਾਵਾ, ਖੁੱਲਾ ਡੁੱਲਾ ਟਰੈਕਟਰ ਬਣਾਇਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ।
ਵੇਟ ਤੇ ਲੈ ਕੇ ਟਾਇਰਾਂ ਤੱਕ ਤੇ ਮਗਰਾੜ ਬਹੁਤ ਹੈਵੀ ਹੈ ਜੀ, ਲਓ ਫੁੱਲ ਮਗਰਾੜ ਹੈਵੀ ਹੈ ਇਹਦੇ।
ਠੀਕ ਹੈ ਜੀ। ਆ ਵੀ ਬਾਈ ਇੱਥੇ ਨੂੰ ਦੇਖ ਲਓ, ਨਿਕਲਣ ਨੂੰ ਹਵਾ ਨਿਕਲਣ ਵਾਸਤੇ ਹੈ ਨਾ ਪੱਖੇ ਦੀ, ਆ ਵੀ ਉੱਪਰ ਗੁੰਜਾਇਸ਼ ਛੱਡੀ ਹੋਈ ਹੈ।
ਹਾਂਜੀ ਹਾਂਜੀ।
ਬਾਕੀ ਉਹਨਾਂ ਬਾਈ ਨੰਬਰ ਬੋਲ ਦਿਓ ਆਪਣਾ।
ਨੰਬਰ ਲਿਖੋ ਜੀ ਮੇਰਾ ਜੀ, ਨੜਿਨਵੇਂ ਅੱਠ ਸੌ ਤਿਰਾਸੀ ਛੇ ਸੌ ਪੂਰਾ ਤਿਹੱਤਰ, double nine double eight three six double zero seven three.
ਠੀਕ ਹੈ ਜੀ। ਬਾਕੀ ਬਾਈ ਕਿਸੇ ਨੇ ਵੀ ਟਰੈਕਟਰ ਬਾਰੇ ਕੋਈ ਵੀ ਇਨਕੁਆਇਰੀ ਲੈਣੀ ਹੈ, ਪੁਰਾਣੇ ਟਰੈਕਟਰ ਵੀ ਬਾਈ ਬਾਈ ਨੇ ਵਿੱਚ ਕੱਟਣਗੇ।
ਹਾਂਜੀ, ਬਲਵੰਤ ਸਿੰਘ ਨਾਮ ਸਾਡਾ ਜੀ। ਸਹੀ ਗੱਲ ਆ ਜੀ।
ਬਾਕੀ ਜਿੱਦਾਂ ਵੀ ਜੋ ਮਾਰਕੀਟ ਰੇਟ ਹੋਊਗਾ, ਠੀਕ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਜ਼ਰੂਰ ਮੌਕਾ ਦਿਓ ਕਿਉਂਕਿ ਬਾਈ ਨਵਾਂ ਕੰਮ ਹੈ ਬਾਈ ਇਹਨਾਂ ਦਾ।
ਸਹੀ ਗੱਲ ਆ ਜੀ।
ਟਰੈਕਟਰ ਬਹੁਤ ਵਧੀਆ, ਉਰੇ ਆ ਕੇ ਡੈਮੋ ਵਾਲਾ ਵੀ ਹੈਗਾ ਟਰੈਕਟਰ ਨਾ ਬਾਈ।
ਹਾਂ ਜੀ, ਡੈਮੋ ਟਰੈਕਟਰ ਕੰਪਨੀ ਨੇ ਸਾਨੂੰ ਭੇਜਤਾ ਏਜੰਸੀ ਵਾਸਤੇ ਜੀ।
ਹਾਂਜੀ ਠੀਕ ਠੀਕ ਹੈ ਜੀ ਗੱਲ। ਤੇ
ਤੇ ਆਪਣਾ ਜਿਸ ਬੰਦੇ ਜ਼ਿਮੀਦਾਰ ਨੇ ਚਲਾਉਣਾ, ਵਾਹ ਕੇ ਦੇਖਣਾ।
ਇਹਦਾ ਬਾਈ ਕੱਲ ਨੂੰ ਤੁਹਾਨੂੰ ਬਸ ਸਭ ਤੋਂ ਬੜੀ ਗੱਲ ਹੁੰਦੀ ਹੈ ਵੀ ਕੱਲ ਨੂੰ ਆਪਾਂ ਨੇ ਜਿਹੜੀ ਕਸਟਮਰ ਨੂੰ ਸਰਵਿਸ ਦੇਣੀ ਆ, ਉਹਦਾ ਆਪਣਾ ਕੰਪਨੀ ਦਾ ਕਿੱਦਾਂ ਹਿਸਾਬ ਕਿਤਾਬ ਬਾਈ?
ਸਹੀ ਗੱਲ ਹੈ ਜੀ। ਕੰਪਨੀ ਨੇ ਆਪਣਾ ਸਮਾਨ ਸਾਰਾ ਹੀ ਆਪਣਾ ਨਾਲ ਸਮਾਨ ਸਾਨੂੰ ਸ- ਭੇਜਤਾ ਜੀ।
ਠੀਕ ਹੈ ਜੀ।
ਜੋ ਵੀ ਸਰਵਿਸ ਦਾ ਸਮਾਨ ਆ ਸਾਨੂੰ, ਗੇਅਰ ਦਾ, ਇੰਜਣ ਦਾ ਤੇ ਜੋ ਲਾਈਟਾਂ ਹੋਈਆਂ, ਫਿਲਟਰ ਹੋਏ, ਉਹ ਕੰਪਨੀ ਨੇ ਸਾਨੂੰ ਪਹਿਲਾਂ ਹੀ ਏਜੰਸੀ ਦੇਣ ਤੇ ਪਹਿਲਾਂ ਹੀ ਸਾਨੂੰ ਸਮਾਨ ਉਹਨੇ ਪਹਿਲਾਂ ਹੀ ਭੇਜਤਾ ਜੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਪਹਿਲਾਂ ਦਿੱਤਾ ਜੀ। ਬਾਕੀ ਇੱਕ ਬਾਈ ਜਿਹੜੀ ਸਭ ਤੋਂ ਜ਼ਰੂਰੀ ਗੱਲ, ਇਹਦੀ ਗਾਰੰਟੀ ਵਾਰੰਟੀ ਕਿੱਦਾਂ ਹੈ?
ਵਾਰੰਟੀ ਵੀਰੇ ਦੀ ਪੰਜ ਸਾਲ ਦੀ ਹੈ ਵੀਰੇ।
ਪੰਜ ਸਾਲ ਦੀ ਵਾਰੰਟੀ ਵਾਰੰਟੀ ਹੈ ਬਾਈ।
ਹਾਂਜੀ ਹਾਂਜੀ ਵੀਰੇ, ਹਾਂ ਵਾਰੰਟੀ।
ਇਹਦੇ ਵਿੱਚ ਦੱਸ ਦਿੰਦੇ ਇਹਦੇ ਵਿੱਚ ਵੀ ਕੁਛ ਕੰਡੀਸ਼ਨਾਂ ਹੁੰਦੀਆਂ ਨੇ ਬਹੁਤ, ਜਾਣੀ ਕਿ ਉਹ ਗੱਲਾਂ ਜਦੋਂ ਤੁਸੀਂ ਟਰੈਕਟਰ ਲਓਗੇ ਉਹ ਤੁਹਾਨੂੰ ਬਾਈ ਨੇ ਦੱਸਣਗੇ, ਸਮਝਾ ਦੇਣਗੇ, ਠੀਕ ਨਹੀਂ ਜੀ।
ਹਾਂਜੀ, ਦੱਸਣਗੇ। ਹਾਂਜੀ, ਸਹੀ ਗੱਲ ਆ।
ਹਾਂ, ਵਾਰੰਟੀ ਹੁੰਦੀ ਹੈ। ਗਾਰੰਟੀ ਮੈਂ ਨਾ ਬਾਈ ਸਾਲ ਦੀ ਹੁੰਦੀ ਹੈ।
ਗਾਰੰਟੀ ਤਾਂ ਵੀਰੇ ਜਿਤਨਾ ਛੋਟੇ ਪਾਰਟਸ ਹੋ, ਜਿਤਨਾ ਬੈਟਰੀ ਹੋ ਗਈ, ਸੈਲਫ ਅਲਟਰਨੇਟਰ ਹੋ ਗਿਆ, ਚਲੋ ਇਹ ਇਹਨਾਂ ਨੂੰ ਆਪਣਾ ਚੇਂਜ ਹੋ ਜਾਂਦੇ ਇਹ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਜਿਹੜੇ ਅਦਰ ਟਰੈਕਟਰ ਦੇ ਪਾਰਟਸ ਹੋਏ, ਉਸ ਵੱਡੇ ਪਾਰਟਸ ਆ, ਉਹਦੀ ਤਾਂ ਵੀਰੇ ਵਾਰੰਟੀ ਹੈ ਜੀ।
ਠੀਕ, ਉਹਦੀ ਵਾਰੰਟੀ ਹੁੰਦੀ ਨਹੀਂ ਕਿ ਉਹਦੇ ਉਹ ਆਪਣੇ ਰਿਪੇਅਰ ਦੇ ਵਿੱਚ ਆ ਜਾਂਦੇ ਨੇ।
ਹਾਂਜੀ ਹਾਂ ਜੀ ਹਾਂਜੀ, ਰਿਪੇਅਰ ਵਿੱਚ ਆਉਂਦੇ ਵੀਰੇ।
ਹਾਂਜੀ, ਰਿਪੇਅਰ ਦੇ ਵਿੱਚ ਆ ਜਾਂਦੇ। ਠੀਕ ਹੈ ਬਾਈ।
ਹਾਂਜੀ,
ਤੇ ਠੀਕ ਹੈ ਬਾਈ, ਬਾਕੀ ਜਿੱਦਾਂ ਵੀ ਕਦੇ ਬਾਈ ਨੇ ਟਰੈਕਟਰ ਡਿਲੀਵਰੀ ਹੋ ਗਈ, ਆਪਾਂ ਫਿਰ ਵੀ ਪਾ ਕੇ ਬਣਾਵਾਂਗੇ ਵੀਡੀਓ।
ਬਣਾਵਾਂਗੇ, ਸਹੀ ਗੱਲ ਆ।
ਸਾਡੇ ਸਾਹਮਣੇ ਆ ਬਾਈ, ਬਹੁਤ ਪ੍ਰੇਮ ਹੈ ਬਾਈ ਨੇ ਤਾਂ ਜੌਂਡੀਅਰ ਦੇ ਵੀ ਤੁਹਾਨੂੰ ਪਤਾ ਬਹੁਤ ਵਾਰ ਆਇਆ ਬਾਈ ਟਰੈਕਟਰ ਵੀਡੀਓ ਦੇ ਵਿੱਚ, ਸਵਰਾਜ ਵਿੱਚ ਵੀ ਜਾਂ ਜਦ ਵੀ ਬਹੁਤ ਵੀਡੀਓ ਬਣਾਈਆਂ ਨੇ।
ਹਾਂਜੀ,
ਤੇ ਬਾਕੀ ਠੀਕ ਆ ਬਾਈ, ਜਿੱਦਾਂ ਵੀ ਹੋਇਆ ਆਪਾਂ ਬਾਅਦ ਵਿੱਚ ਵੀ ਫੇਰ ਦੱਸਾਂਗੇ।
ਠੀਕ ਹੈ ਵੀਰੇ।
ਤੇ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਾ ਨਾ ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਨਹੀਂ।
ਜੱਗੂ ਵੀਰੇ, ਬਹੁਤ ਧੰਨਵਾਦ ਤੇਰਾ ਜਿਹੜਾ ਸਾਡਾ ਟਾਈਮ ਕੱਢ ਕੇ ਵੀਰੇ ਸਾਡੇ ਕੋਲ ਆਏ ਤੁਸੀਂ। ਹਾਂਜੀ
ਤੇ ਠੀਕ ਆ ਬਾਈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ।
ਹਾਂਜੀ। ਸਾਡੀ ਏਜੰਸੀ ਆ ਵੀਰੇ ਬਾਬਾ ਜੋਰਾਵਰ ਸਿੰਘ ਐਗਰੋ ਦੇ ਨਾਂ ਪਰ, ਕਰਤਾਰ ਟਰੈਕਟਰ ਨੀਅਰ ਭੱਠਾ ਚੌਂਕ ਤੇ ਆਪਣਾ ਸਰਵਿਸ ਰੋਡ ਤੇ ਵੀਰੇ।
ਉਹ ਦਿਖਾ ਦੇ ਬਾਈ, ਬੋਰਡ ਦਿਖਾ ਦੇ ਅੱਗੇ ਤੇ ਮਾੜਾ ਜਾ ਕੇ, ਸਰਵਿਸ ਰੋਡ ਤੇ। ਹਾਂਜੀ, ਠੀਕ ਹੈ ਜੀ ਗੱਲ।
ਹਾਂਜੀ, ਬਿਲਕੁਲ ਭੱਠਾ ਚੌਂਕ ਦੇ ਨੇੜੇ ਆ ਜੀ।
ਠੀਕ ਹੈ ਜੀ, ਮਿਲਦੇ ਆ ਹੋਰ ਨਵੀਂ ਵੀਡੀਓ ਦੇ ਵਿੱਚ।